ਖੇਡ ਹੈ। ਕਬੱਡੀ ਦੇ ਵਿੱਚ ਬਹੁਤ ਸੁਪਰਸਟਾਰ ਪੈਦਾ ਹੋਏ ਨੇ। ਅੱਜ ਇਹ ਖੇਡ ਕੱਖਾਂ ਤੋਂ ਲੱਖਾਂ ਤੇ ਹੁਣ ਲੱਖਾਂ ਤੋਂ ਕਰੋੜਾਂ ਤੱਕ ਪਹੁੰਚ ਗਈ ਹੈ। ਪਰ ਇਸ ਖੇਡ ਦੇ ਵਿੱਚ ਜਿਹੜਾ ਵੀ ਖਿਡਾਰੀ ਸਮੇਂ ਦੇ ਨਾਲ ਸੁਪਰਸਟਾਰ ਬਣਿਆ, ਉਹ ਚਰਚਾ ਦਾ ਵਿਸ਼ਾ ਬਣਿਆ, ਉਹਦੀ ਤੂਤੀ ਬੋਲਣ ਲੱਗੀ ਹੈ। ਪਰ ਕਈ ਖਿਡਾਰੀਆਂ ਤੇ ਇਸ ਤਰ੍ਹਾਂ ਦਾ ਸਮਾਂ ਆਇਆ ਕਿ ਉਹ ਸੱਟ ਦਾ ਸ਼ਿਕਾਰ ਹੋ ਗਏ ਨੇ ਤੇ ਉਸ ਤੋਂ ਬਾਅਦ ਕਬੱਡੀ ਦੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਗਵਾਚ ਗਏ ਨੇ ਕਿ ਮੁੜ ਕੇ ਉਹ ਲੱਭੇ ਤੱਕ ਨਹੀਂ। ਬਹੁਤ ਸਾਰੇ ਜਿਹੜਾ ਹੁਨਰ ਹੈ ਉਹ ਸੱਟ ਦੇ ਕਾਰਨ ਗਵਾਚ ਗਿਆ, ਉਸ ਦੀ ਕਿਸੇ ਨੇ ਬਾਂਹ ਨਹੀਂ ਫੜੀ। ਇਸ ਤਰ੍ਹਾਂ ਦੇ ਇੱਕ ਹੁਨਰਮੰਦ ਖਿਡਾਰੀ ਦੇ ਨਾਲ, ਸੁਪਰਸਟਾਰ ਖਿਡਾਰੀ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾ ਰਹੇ ਹਾਂ, ਜਿਸ ਨੂੰ ਆਪਣਾ ਜੀਵਨ ਬਸਰ ਕਰਨ ਲਈ ਦਿਹਾੜੀਆਂ ਤੱਕ ਲਾਉਣੀਆਂ ਪੈ ਰਹੀਆਂ ਨੇ। ਉਹ ਕਿਸੇ ਪਿੰਡ ਦੇ ਵਿੱਚ ਕੰਮ ਕਰਨ ਵਾਸਤੇ ਆਇਆ ਸੀ ਤੇ ਅਸੀਂ ਉੱਥੇ ਹੀ ਉਹਦੀ ਕੰਮ ਵਾਲੀ ਥਾਂ ਤੇ ਹੀ ਪਹੁੰਚੇ ਹਾਂ। ਅੱਜ ਗੱਲਬਾਤ ਕਰਾਂਗੇ ਮੋਹਣਾ ਸੈਦੋਵਾਲ ਦੇ ਨਾਲ। ਮੋਹਣਾ ਸੈਦੋਵਾਲ ਕਬੱਡੀ ਦਾ ਸੁਪਰਸਟਾਰ ਰੇਡਰ ਹੋਇਆ ਹੈ। ਆਪਣੇ ਸਮੇਂ ਦੇ ਵਿੱਚ ਉਸਨੇ ਨਿਊਜ਼ੀਲੈਂਡ ਜਾ ਕੇ ਕਬੱਡੀਆਂ ਪਾਈਆਂ, ਅਰਬ ਮੁਲਕ ਦੁਬਈ ਵਿੱਚ ਪਾਈਆਂ, ਪੰਜਾਬ ਦੇ ਹਰ ਕੋਨੇ ਦੇ ਵਿੱਚ ਕਬੱਡੀਆਂ ਪਾਈਆਂ, ਪਰ ਅੱਜ ਉਸਨੂੰ ਇੱਟਾਂ ਦੇ ਸਹਾਰੇ ਆਪਣਾ ਹੁਨਰ ਜਿਹੜਾ ਉਹ ਬਤੀਤ ਕਰਨਾ ਪੈ ਰਿਹਾ, ਇੱਟਾਂ ਦੇ ਵਿੱਚ ਇੱਟਾਂ ਹੋਣਾ ਪੈ ਰਿਹਾ। ਗੱਲਬਾਤ ਕਰਾਂਗੇ। ਮੋਹਣਾ ਜੀ, ਕੀ ਕਾਰਨ ਰਿਹਾ ਕਿ ਜਿਹੜਾ ਮੈਦਾਨ ਤੇ ਤੂਤੀ ਜਿਸ ਖਿਡਾਰੀ ਦੀ ਬੋਲਦੀ ਸੀਗੀ, ਉਸ ਨੂੰ ਅੱਜ ਮਿਸਤਰੀ ਦਾ ਕੰਮ ਕਰਨਾ ਪੈ ਰਿਹਾ?
ਭਾਜੀ, ਗੋਡਾ ਜਿੱਦਾਂ ਮੇਰਾ ਖਰਾਬ ਹੋ ਗਿਆ ਸੀਗਾ।
ਅੱਛਾ ਜੀ।
ਗੋਡੇ ਦੀ ਕਾਰਨ ਮੈਨੂੰ ਕਬੱਡੀ ਛੱਡਣੀ ਪਈ। 2009 ਦੇ ਵਿੱਚ ਮੈਂ ਕਬੱਡੀ ਦਾ ਐਂਡ ਕਰਾਤਾ ਜੀ। ਬਾਅਦ ਚ ਮੇਰਾ ਗੋਡਾ ਹੀ ਇੰਨਾ ਖਰਾਬ ਹੋ ਗਿਆ ਸੀ, ਨਿਕਲ ਜਾਂਦਾ ਸੀ, ਘੰਟਾ ਘੰਟਾ ਪੈਂਦਾ ਨਹੀਂ ਸੀ ਗੋਡਾ, ਫਿਰ ਮੈਨੂੰ ਬਹੁਤ ਪਰੇਸ਼ਾਨੀ ਆਉਂਦੀ ਸੀ। ਫਿਰ ਥੋੜ੍ਹਾ ਥੋੜ੍ਹਾ ਹੁਣ ਮੈਨੂੰ ਤਜਰਬਾ ਹੋ ਗਿਆ, ਆਪ ਹੀ ਗੋਡਾ ਮੈਂ ਚੜ੍ਹਾ ਲੈਂਦਾ। ਤੇ
ਤਾਂ ਤੁਸੀਂ ਜਦੋਂ ਕਿਤੇ ਕਿਸੇ ਮੈਚ ਦੌਰਾਨ ਗੋਡਾ ਨਿਕਲ ਗਿਆ ਸੀਗਾ?
ਹਾਂਜੀ, ਮੈਚ ਸੰਧੂ ਜੱਟੇ ਖੇਡਦੇ ਸੀ, ਕਾਲਾ ਸੰਘਿਆ ਘੁੱਦੇ ਦੇ ਨਾਲ ਸੀ ਮੈਚ ਸਾਡਾ, ਤੋਚੀ ਹੋਣਾਂ ਨਾਲ, ਤੇ ਉੱਥੇ ਮੈਚ ਦੇ ਜਿੱਦਾਂ ਮੇਰਾ ਗੋਡਾ ਘੁੰਮ ਗਿਆ ਸੀ।
ਤਾਂ ਫਿਰ ਜਦੋਂ ਤੁਹਾਡੇ ਸੱਟ ਲੱਗ ਗਈ ਤਾਂ ਟੀਮ ਨੇ ਜਾਂ ਪ੍ਰਮੋਟਰ ਨੇ ਜਾਂ ਨਾਲ ਦੇ ਖਿਡਾਰੀਆਂ ਨੇ ਜਾਂ ਪਿੰਡ ਵਾਲਿਆਂ ਨੇ ਇਹ ਤੁਹਾਡਾ ਇਲਾਜ ਨਹੀਂ ਕਰਾਇਆ?
ਨਹੀਂ ਭਾਜੀ, ਮੈਂ ਕਹਿੰਦਾ ਰਿਹਾ, ਕਈਆਂ ਨੂੰ ਕਿਹਾ ਵਾ ਮੇਰਾ ਯਾਰ ਗੋਡਾ ਏਦਾਂ ਹੋ ਜਾਂਦਾ, ਓਦਾਂ ਹੋ ਜਾਂਦਾ, ਤੇ ਉਹਨਾਂ ਨੇ ਕਹਿਣਾ ਵੀ ਚਲੋ ਆਪਣਾ ਸੀਜ਼ਨ ਆ, ਮੈਚ ਖੇਡੀਏ, ਇੱਕ ਬਾਹਨੇ ਦਾ ਕੋਈ ਨਹੀਂ, ਮੈਚ ਤਾਂ ਆਪਾਂ ਖੇਡਣਾ ਹੀ ਖੇਡਣਾ। ਤੇ ਮੈਚ ਖੇਡ ਖੇਡ ਏਦਾਂ ਗੋਡਾ ਜ਼ਿਆਦਾ ਖਰਾਬ ਕਰ ਲਿਆ ਮੁੜ ਕੇ, ਤੇ ਕਿਸੇ ਨੇ ਮੈਨੂੰ ਨਹੀਂ ਪੁੱਛਿਆ। ਮੈਂ ਫਿਰ ਕੰਮ ਆਪਣੇ ਬੱਚੇ ਤਾਂ ਪਾਲਣੇ ਹੀ ਆ, ਤੁਹਾਨੂੰ ਪਤਾ, ਬੱਚਿਆਂ ਦੀ ਦੇਖਭਾਲ ਕਰਨ ਲੱਗ ਪਿਆ। ਮੇਰਾ ਕਬੱਡੀ ਵੱਲੋਂ ਬਿਲਕੁਲ ਧਿਆਨ ਖਤਮ ਹੋ ਗਿਆ, ਮੈਂ ਉੱਧਰ ਜਾਣਾ ਹੀ ਛੱਡ ਦਿੱਤਾ। ਨਾ ਟੂਰਨਾਮੈਂਟ ਦੇਖਣ ਜਾਂਦਾ ਸੀ, ਨਾ ਕਿਤੇ ਵੀ ਮੈਂ ਨਹੀਂ ਸੀ ਜਾਂਦਾ, ਆਪਣੇ ਕੰਮ 'ਚ ਹੀ ਮਤਲਬ ਰੱਖਦਾ ਸੀ।
ਤੁਹਾਡੀ ਪ੍ਰਮੋਟਰਾਂ ਨੇ ਬਾਂਹ ਕਿਉਂ ਨਹੀਂ ਫੜੀ?
ਭਾਜੀ, ਪ੍ਰਮੋਟਰਾਂ ਨੇ ਤਾਂ ਨਹੀਂ ਫੜੀ ਬਾਂਹ, ਮੈਂ ਹੁਣ ਮੇਰੇ ਲਿੰਕ ਹੀ ਹੈ ਨਹੀਂ ਕਿਸੇ ਨਾਲ, ਨਾ ਮੈਂ ਮੈਚ ਦੇਖਣ ਜਾਂਦਾ, ਨਾ ਮੈਂ ਕਿਤੇ ਨਹੀਂ ਜਾਂਦਾ। ਮੈਂ ਤਾਂ ਬਸ ਕੰਮ 'ਚ ਆਪਣਾ ਬੱਚਿਆਂ ਦੀ ਦੇਖਭਾਲ ਹੀ ਕਰਦਾ ਜੀ।
ਤਾਂ ਤੁਸੀਂ ਉਹਦਾ ਕਿੱਥੇ ਕਿੱਥੇ ਕਬੱਡੀ ਖੇਡੀ, ਪੰਜਾਬ 'ਚ ਕਿੱਥੇ ਖੇਡੀ, ਕਿਹੜੇ ਕਲੱਬ ਵੱਲੋਂ ਖੇਡਦੇ ਸੀਗੇ?
ਭਾਜੀ, ਮੈਂ ਦਸ਼ਮੇਸ਼ ਕਲੱਬ, ਭਾਜੀ ਬਿੰਦਰ ਹੋਣਾਂ ਦਾ, ਭਾਜੀ ਦੇਬੇ ਹੋਣਾਂ ਦਾ, ਇਹਨਾਂ ਦਾ ਕਲੱਬ ਹੁੰਦਾ ਸੀ। ਮੈਂ ਜਲੰਧਰ ਕੱਪ ਤੇ ਵੀ ਖੇਡਿਆ ਵਾਂ, ਦੋ ਮੈਚ ਖੇਡਿਆ 2 ਸਾਲ, ਤੇ ਕਪੂਰਥਲਾ ਕੱਪ ਵੀ ਖੇਡਿਆ। ਬਿੱਟੂ ਦਗਾਲ ਹੋਣਾਂ ਨਾਲ ਮੈਚ ਹੋਇਆ ਸੀ ਸਾਡਾ, ਤੇ ਬਹੁਤ ਵਧੀਆ ਮੈਚ ਖੇਡਿਆ। ਮੈਨੂੰ ਜੱਫਾ ਘੱਟ ਹੀ ਪੈਂਦਾ ਹੁੰਦਾ ਹੈਗਾ, ਤੇ ਏਦਾਂ ਦੀ ਨਹੀਂ ਸੀ ਪ੍ਰੋਬਲਮ, ਮੈਂ ਬੇਬੇਰ ਕਬੱਡੀਆਂ ਪਾਉਂਦਾ ਸੀ, ਏਦਾਂ ਦੀ ਨਹੀਂ ਕੋਈ ਚੱਕਰ ਨਹੀਂ ਸੀ।
ਤੇ ਬਾਹਰ ਵੀ ਕਿਤੇ ਖੇਡੇ ਆ?
ਹਾਂਜੀ ਭਾਜੀ, ਨਿਊਜ਼ੀਲੈਂਡ ਖੇਡ ਕੇ ਆਇਆ, ਸ਼ਾਰਜਾ ਕੱਪ ਖੇਡਿਆ ਵਾ ਤੇ ਉਦੋਂ ਭਾਜੀ ਮੰਗੀ ਹੁਣੀ ਵੀ ਗਏ ਸੀ, ਕੁਲਜੀਤੇ ਹੁਣੀ ਵੀ ਗਏ ਸੀਗੇ, ਸਾਰੇ ਉੱਥੇ ਅਸੀਂ ਮਿਲੇ ਆ।
ਤਾਂ ਹੁਣ ਜਦੋਂ ਮਿਲਦੇ ਆ, ਆਪਣੇ ਮੰਗੀ ਸੁਰਖਪੁਰ ਦਾ ਤੁਸੀਂ ਨਾਂ ਲਿਆ ਹੈਗਾ, ਬਿੰਦਰ ਸੈਦੋਵਾਲ ਦਾ ਨਾਂ ਲਿਆ, ਮੰਗੀ ਬੱਗਾ ਪਿੰਡ ਦਾ ਨਾਂ ਲਿਆ, ਤਾਂ ਇਹਨਾਂ ਨੇ ਵੀ ਨਹੀਂ ਕਦੀ ਕਿਹਾ ਕਿ ਮੋਹਣਿਆ ਦੱਸ ਕਿਹੜੀ ਕੰਮ ਦੀ ਲੋੜ ਆ, ਕਿੱਥੇ ਤੇਰੇ ਨਾਲ ਖੜਦੇ ਆ ਆਪਾਂ?
ਭਾਜੀ ਦੂਜਾ ਬੱਗੇ ਵਾਲਾ ਬੰਦਾ। ਭਾਜੀ ਕਿਸੇ ਨੇ ਨਹੀਂ ਮੈਨੂੰ ਨਹੀਂ ਪੁੱਛਿਆ, ਕਿਸੇ ਨੇ ਵੀ, ਪਲੇਅਰ ਨੇ ਵੀ ਨਹੀਂ ਕਦੀ ਗੱਲ ਹੀ ਨਹੀਂ ਕੀਤੀ ਇਹੋ ਜਿਹੀ ਵੀ ਤੂੰ ਕਿੱਦਾਂ ਰਹਿੰਦਾ ਵਾ, ਕਿੱਦਾਂ ਤੇਰਾ ਚੱਲਦਾ ਵਾ ਸਰਕਲ, ਕਿਸੇ ਨੇ ਮੈਨੂੰ ਨਹੀਂ ਪੁੱਛਿਆ।
ਤੁਹਾਡੇ ਪਿੰਡ ਦੇ ਤਾਂ ਆਪ ਬੜੇ ਪ੍ਰਮੋਟਰ ਹੈਗੇ ਆ, ਉੱਥੇ ਲੱਖਾਂ ਰੁਪਈਆ ਲਾ ਕੇ ਕੱਪ ਹੁੰਦਾ ਹੈਗਾ, ਕਈਆਂ ਦੀਆਂ ਟੀਮਾਂ ਹੈਗੀਆਂ ਵਾ, ਫੈਡਰੇਸ਼ਨਾਂ ਦੇ ਵਿੱਚ ਖੇਲਦੀਆਂ ਟੀਮਾਂ।
ਭਾਜੀ ਨਹੀਂ, ਕਿਸੇ ਨੇ ਨਹੀਂ, ਬਸ ਹਲੋ ਹਾਈ ਆ ਉੱਦਾਂ ਬਸ, ਨਹੀਂ ਕਿਸੇ ਨੇ ਮੈਨੂੰ ਨਹੀਂ ਪੁੱਛਿਆ ਹਜੇ ਤਾਈਂ।
ਤੁਹਾਡੇ ਨਾਲ ਕਿਹੜੇ ਕਿਹੜੇ ਸਟਾਰ ਖੇਲਦੇ ਹੁੰਦੇ ਸੀ, ਪਿੰਡ ਦੇ ਕਿਹੜੇ ਸੀਗੇ ਉਸ ਸਮੇਂ?
ਭਾਜੀ ਪਿੰਡ ਦੇ ਇੱਕ ਮੁੰਡਾ DSP ਦਾ ਹੀ ਮਾਘੂ ਸੀਗਾ, ਇੱਕ ਮੁੰਡਾ ਦੀਪਾ ਇੰਗਲੈਂਡ 'ਚ ਹੁਣ ਗਿਆ ਹੈ।
ਠੀਕ ਹੈ।
ਤੇ ਜਾਫੀ ਹੁੰਦੇ ਸੀ ਮੇਰੇ ਤੋਂ ਇੱਕ ਛੋਟਾ ਸੀਗਾ ਤੇ ਇੱਕ ਮੀਕਾ ਹੁੰਦਾ ਸੀ ਜਾਫੀ, ਤੇ ਸੈੱਟ ਸਾਡਾ ਬਹੁਤ ਤਗੜਾ ਸੀ, ਫਿੱਡੂ ਦੀ ਅਕੈਡਮੀ ਵੀ ਹਰਾਈ ਆ ਤੇ ਕੋਈ ਏਦਾਂ ਦੀ ਨਹੀਂ ਪ੍ਰੋਬਲਮ। ਸਾਡਾ ਮੈਚ ਬਹੁਤ ਫਸਦਾ ਸੀ, ਸੁਰਖਪੁਰੀਆਂ ਨਾਲ ਮੈਚ ਫਸਦਾ ਹੁੰਦਾ ਸੀ, ਤਲਵੰਡੀ ਚੌਧਰੀਆਂ ਨਾਲ ਤੇ ਪਿੰਦਰ ਪਟੋਰੀ ਹੋਣਾਂ ਨਾਲ ਤੇ ਮੰਗੀ ਹੋਣਾਂ ਨਾਲ, ਬੱਗਿਆਂ ਵਾਲਿਆਂ ਨਾਲ, ਇਹਨਾਂ ਨਾਲ ਮੈਚ ਖੇਡੇ, ਕੁਲਜੀਤੇ ਹੋਣਾਂ ਨਾਲ ਖੇਡੇ ਆ। ਕੋਈ ਸਟਾਰ ਬੰਦਾ ਵੀ ਜਿਹਨਾਂ ਮੈਂ ਨਹੀਂ ਮੈਚ ਖੇਡੇ, ਸਾਰਿਆਂ ਨਾਲ ਮੈਚ ਖੇਡਿਆ ਮੈਂ।
ਕਿੰਨਾ ਜ਼ਿਆਦਾ ਤੁਹਾਡੇ ਜੱਫੇ ਲਾ ਦਿੰਦਾ ਸੀ ਕਿਹੜਾ ਬੰਦਾ ਤੁਹਾਨੂੰ?
ਭਾਜੀ ਮੈਨੂੰ ਜੱਫਾ ਕੋਈ ਇੱਕ ਅੱਧਾ ਹੀ ਜੱਫਾ ਹੁੰਦਾ ਸੀ ਮੈਚ ਵਿੱਚ, ਸਾਰੇ ਮੈਚਾਂ 'ਚ ਇੱਕ ਅੱਧਾ ਹੀ ਜੱਫਾ ਹੁੰਦਾ ਸੀ। 20 5 20 ਹੁੰਦਾ ਸੀ ਮੈਚ। ਮੈਂ ਕਈ ਵਾਰੀ ਦੋ ਦੋ ਕਬੱਡੀਆਂ ਪਾਉਣ ਲੱਗ ਪੈਂਦਾ ਹੁੰਦਾ ਸੀ। ਮੈਨੂੰ ਐਡਾ ਨਹੀਂ ਸੀ ਹੁੰਦਾ ਵੀ ਅਸੀਂ ਮੈਚ ਪਿੰਡ ਦਾ ਜਿੱਤਣਾ ਵਾ, ਕੁਛ ਵੀ ਹੋ ਜਾਵੇ ਮੈਚ ਜਿੱਤਣਾ ਹੀ ਜਿੱਤਣਾ ਵਾ। ਮੈਂ ਦੋ ਦੋ ਕਬੱਡੀਆਂ ਪਾਉਂਦਾ ਰਿਹਾ ਲਗਾਤਾਰ।
ਤੇ ਪਿੰਡ ਵੀ ਨਹੀਂ ਤੁਹਾਡਾ ਸਨਮਾਨ ਹੁੰਦਾ ਜਦੋਂ ਪਿੰਡ ਕੱਪ ਹੁੰਦਾ?
ਪਿੰਡ ਭਾਜੀ ਮੈਨੂੰ ਰਾਣੇ ਭੰਡਾਲ ਨੇ ਸਨਮਾਨਿਤ ਕੀਤਾ 21,000 ਨਾਲ, ਤੇ ਸਾਡੇ ਪਿੰਡ ਦੇ ਬੰਦੇ ਸੀਗੇ, ਇੰਗਲੈਂਡ 'ਚ ਆ ਉਹ ਭਾਜੀ, ਚਾਚੇ ਕਾਰੇ ਹੋਣੀ, ਉਹਨਾਂ ਨੇ ਮੈਨੂੰ ਕੀਤਾ ਸੀਗਾ 21,000 ਨਾਲ, ਤੇ ਬਾਅਦ 'ਚ ਨਹੀਂ ਜੀ ਕਿਸੇ ਨੇ ਸਨਮਾਨਿਤ ਨਹੀਂ ਕੀਤਾ ਮੇਰਾ।
ਤਾਂ ਤੁਹਾਨੂੰ ਨਹੀਂ ਲੱਗਿਆ ਕਿ ਜੇ ਗੋਡਾ ਨਿਕਲ ਗਿਆ ਸੀ ਤਾਂ ਕਿਤੇ ਕੋਚਿੰਗ ਕਰ ਲੈਂਦੇ ਤੁਸੀਂ ਜਾਂ ਰੈਫਰੀ ਦੇ ਤੌਰ ਤੇ, ਇੱਦਾਂ ਨਹੀਂ ਕੋਈ ਸੈਟਿੰਗ ਹੋਈ, ਕਿਸੇ ਪ੍ਰਮੋਟਰ ਨੇ ਕੀਤੀ?
ਭਾਜੀ ਕਿਸੇ ਨੇ ਨਹੀਂ ਕੀਤੀ। ਮੈਂ ਚੱਲ ਮੇਰਾ ਧਿਆਨ ਹੀ ਨਹੀਂ ਗਿਆ ਕਦੀ ਹੁਣ ਵੀ ਕਬੱਡੀ ਵੀ ਕੋਈ ਹੁੰਦੀ ਸੀ, ਮੈਨੂੰ ਤਾਂ ਚੇਤਾ ਵੀ ਭੁੱਲ ਗਿਆ ਮੈਂ ਕਬੱਡੀ ਖੇਡੀ ਹੈ ਇੱਦਾਂ ਦੇ ਬੰਦਿਆਂ ਨਾਲ। ਮੈਨੂੰ ਤਾਂ ਇਹ ਵੀ ਯਾਦ ਨਹੀਂ ਹੁਣ ਮੈਂ ਇੰਨੀ ਤਗੜੀ ਕਬੱਡੀ ਖੇਡੀ ਹੈ, ਚਾਹੇ ਮੈਨੂੰ ਵੀ ਨਹੀਂ, ਮੈਨੂੰ ਚੇਤਾ ਹੀ ਭੁੱਲ ਗਿਆ ਕਬੱਡੀ ਬਾਰੇ।
ਉਹ ਪੁਰਾਣੇ ਦਿਨ ਯਾਦ ਨਹੀਂ ਆਉਂਦੇ?
ਭਾਜੀ ਆਉਂਦੇ ਆ ਪੁਰਾਣੇ ਜਦ ਯਾਦ ਆਉਂਦੇ, ਮੈਂ ਹੁਣ ਕੀ ਕਰੀਏ, ਇੱਕ ਯਾਦ ਕਰਕੇ ਵੀ ਕੀ ਕਰੀਏ। ਹੁਣ ਏਦਾਂ ਦਾ ਸਮਾਂ ਆਇਆ, ਮੈਂ ਸੋਚਦਾ ਹੁੰਦਾ ਸੀ ਮੈਂ ਜੇ ਹੁਣ ਹੁੰਦਾ ਤਾਂ ਮੈਂ ਪੈਸਿਆਂ ਤੇ ਸੌਂਇਆ ਕਰਨਾ ਸੀ, ਵੀ ਇੰਨੇ ਪੈਸੇ ਕਮਾਉਣੇ ਸੀ, ਇੰਨਾ ਮੈਂ ਤਕੜਾ ਸੀਗਾ। ਸੋਚੀਦਾ ਹੈਗਾ, ਸੋਚਣ ਨਾਲ ਕੁਛ ਨਹੀਂ ਬਣਨਾ।
ਸੋਚਣ ਦਾ ਕੀ ਕਰਾਂਗੇ ਹੁਣ, ਕੁਛ ਨਹੀਂ ਹੋਣਾ। ਪਰ ਇਹ ਸੋਚੀਦਾ ਵੀ 10 ਸਾਲ ਮਗਰੋਂ ਜੰਮਦੇ ਤਾਂ ਵਧੀਆ ਸੀਗਾ, ਵੀ ਪੈਸੇ ਚਾਰ ਕਮਾਉਂਦੇ, ਮੇਰੇ ਬੱਚੇ ਵੀ ਐਸ਼ ਕਰਦੇ ਚਾਹੇ ਕੋਈ ਆਰਾਮ ਕਰਦੇ। ਪਰ
ਜਿਹੜਾ ਤੁਹਾਡੇ ਤੋਂ ਗੁਣ ਹੈਗਾ ਕਬੱਡੀ ਦਾ, ਤਾਂ ਉਹਨੂੰ ਕੋਈ ਚਾਹੁੰਦਾ ਨਹੀਂ ਕਿ ਵਰਤ ਲਈਏ, ਕਿਉਂਕਿ ਮੋਹਣੇ ਦੇ ਕੋਲ ਇਸ ਤਰ੍ਹਾਂ ਦੀ ਜਿਹੜੀ ਕੁਆਲਿਟੀ ਆ ਰੇਡਾਂ ਪਾਉਣ ਦੀ, ਉਹ ਤੋਂ ਕਈ ਲੋਕ ਸਿੱਖ ਸਕਦੇ।
ਭਾਜੀ, ਮੈਂ ਇੱਕੋ ਹੀ ਚੇਲਾ ਮੇਰਾ ਸੀਗਾ ਨੱਥੂ ਚੱਲੀਆ ਬਿੱਲਾ, ਉਸ ਤੋਂ ਬਾਅਦ ਕੋਈ ਮੇਰੇ ਨਾਲ ਨਹੀਂ ਸੀ। ਉਹ ਵੀ ਬੰਦਾ ਤਗੜਾ ਖੇਡਿਆ ਵਾ, ਭਲਵਾਨੀ ਵੀ ਤਗੜੀ ਕੀਤੀ ਹੈ। ਇੱਕੋ ਇੱਕ ਚੇਲਾ ਸੀ ਮੇਰਾ ਨੱਥੂ ਚੱਲੀਆ ਬਿੱਲਾ ਸੀਗਾ, ਤੇ ਉਹਨਾਂ ਨੇ ਵੀ ਕਦੀ ਮੈਨੂੰ ਫੋਨ ਫਾਨ ਨਹੀਂ ਕੀਤਾ, ਤੇ ਉਹਨਾਂ ਦੀ ਸਪੋਰਟ ਮੈਂ ਬੜੀ ਕੀਤੀ ਹੈ। ਉਹਨਾਂ ਨੂੰ ਮੈਂ ਮੁੰਡੇ ਨੂੰ ਤਗੜਾ ਕੀਤਾ, ਬੱਚਾ ਸੀਗਾ ਹਜੇ, ਉਹਨਾਂ ਮੈਂ ਆਪਣੇ ਥੱਲੇ ਪੈ ਪੈ ਦਾਅ ਉਹਨੂੰ ਸਿਖਾਉਣੇ ਚਾਹੇ ਕਿੱਦਾਂ ਵੀ ਆ, ਪਰ ਕੋਈ ਭਾਜੀ ਕਿਸੇ ਦੀ ਹੈਲਪ ਨਹੀਂ ਕਰਦਾ।
ਤਾਂ ਕੀ ਕੋਈ ਤੁਹਾਡਾ ਮੈਸੇਜ ਹੈਗਾ ਪ੍ਰਮੋਟਰਾਂ ਨੂੰ?
ਮੈਸੇਜ ਇਹੀ ਹੈ ਵੀ ਮੇਰਾ ਬੱਚਾ ਇੱਕ ਆ, ਉਹਦੀ ਜ਼ਿੰਦਗੀ ਵਧੀਆ ਬਣ ਜਾਏ, ਤੇ ਮੇਰੀ ਤੇ ਜ਼ਿੰਦਗੀ ਹੁਣ ਖਰਾਬ ਹੋਈ ਹੋਈ ਆ। ਤੇ ਮੈਂ ਤੇ ਇਹੀ ਦੁਆ ਕਰਦਾ, ਉਹਨਾਂ ਅਗਾੜੀ ਬੇਨਤੀ ਕਰਦਾ ਵਾਂ ਵੀ ਮੇਰੇ ਬੱਚਾ ਇੱਕ ਆ ਉਹਦੀ।
ਜਿੱਦਾਂ ਗੁਰਲਾਲ ਘਨੌਰ ਹੋਣੀ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਪ੍ਰਧਾਨ ਆ, MLA ਵੀ ਹੈਗੇ ਆ, ਉਹਨਾਂ ਨਾਲ ਕੋਈ ਟੱਚ?
ਨਹੀਂ ਭਾਜੀ, ਗੁਰਲਾਲ ਹੋਣਾਂ ਨਾਲ ਮੈਂ ਮੈਚ ਖੇਡਿਆ ਵਾ, ਉਹਨਾਂ ਨਾਲ ਸ਼ੋਅ ਮੈਚ ਗਿਆ ਮੈਂ, ਡੜਵਿੰਡੀ ਵਾਲੇ ਗੁੱਗੀ ਹੋਣੀ, ਉਹਨਾਂ ਨੇ ਮੈਨੂੰ ਫੋਨ ਕਰਦੇ ਹੁੰਦੇ ਵੀ ਮੋਹਣੇ ਉਹਨਾਂ ਨਾਲ ਆਪਾਂ ਮੈਚ ਜਾਣਾ, ਉਹਨਾਂ ਨਾਲ ਖੇਡਣਾ ਵਾ। ਬਿੱਟੂ ਦੁਗਾਲ ਹੋਣਾਂ ਨਾਲ ਵੀ ਮੈਂ ਖੇਡਿਆ ਮੈਚ, ਉਹਨਾਂ ਲੋਕਾਂ ਕਲੱਬਾਂ ਦੇ ਮੈਚ ਵੀ ਖੇਡਿਆ ਵਾ, ਤੇ ਕਿਸੇ ਨੇ ਨਹੀਂ ਇਹੋ ਜਿਹੀ ਕੋਈ ਗੱਲਬਾਤ ਕੀਤੀ।
ਤਾਂ ਇਹ ਸੀਗਾ ਕਬੱਡੀ ਦਾ ਰੇਡਰ ਮੋਹਣਾ ਸੈਦੋਵਾਲ ਦਾ। ਕਬੱਡੀ ਦੀ ਇਸ ਤਰ੍ਹਾਂ ਰੁਕ ਗਈ ਸੀ ਕਿਉਂਕਿ ਇੱਕ ਮੈਚ ਦੌਰਾਨ ਸੰਧੂ ਚੱਠੇ ਦੇ ਨਾਲ ਮੈਚ ਲੱਗਾ ਸੀ, ਸੱਟ ਲੱਗ ਗਈ, ਗੋਡਾ ਨਿਕਲ ਗਿਆ। ਤਾਂ ਉਸ ਤੋਂ ਬਾਅਦ ਫਿਰ ਜਿਹੜਾ ਇਸ ਤਰ੍ਹਾਂ ਜਿਹੜੀ ਖਿਡਾਰੀ ਦੀ ਕਬੱਡੀ ਰੁਕ ਗਈ, ਉਹ ਮੁੜ ਕੇ ਚਾਲੂ ਨਹੀਂ ਹੋ ਸਕੀ। ਤੇ ਅੱਜ ਮੋਹਣੇ ਨੂੰ ਮਿਸਤਰੀ ਦਾ ਕੰਮ ਕਰਨਾ ਪੈ ਰਿਹਾ, ਰਾਜ ਮਿਸਤਰੀ ਦਾ ਕੰਮ ਕਰਨਾ ਪੈ ਰਿਹਾ। ਤਾਂ ਕਬੱਡੀ ਦੀ ਜਿਹੜੀ ਕੁਆਲਿਟੀ ਸੀ ਮੋਹਣੇ ਦੀ, ਉਹ ਹੁਣ ਕਹਿੰਦੇ ਕਿ ਮਿੱਟੀ ਲਗਭਗ ਹੋ ਚੁੱਕੀ ਹੈ, ਕਿਸੇ ਨੇ ਬਾਂਹ ਨਹੀਂ ਫੜੀ। ਪ੍ਰਮੋਟਰਾਂ ਨੂੰ ਅਪੀਲ ਕੀਤੀ ਹੈ ਮੋਹਣੇ ਨੇ ਕਿ ਕੋਈ ਉਹਦਾ ਜਿਹੜਾ ਕਿ ਬਾਂਹ ਫੜੇ, ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹਦੀ ਹੈਲਪ ਹੈ, ਰੈਫਰੀ ਦੇ ਤੌਰ ਤੇ, ਕੋਚ ਦੇ ਤੌਰ ਤੇ ਜਾਂ ਹੋਰ ਕਿਸੇ ਵਸੀਲੇ ਰਾਹੀਂ ਉਸ ਨੂੰ ਇੱਕ ਰੋਜ਼ਗਾਰ ਦਿੱਤਾ ਜਾਵੇ, ਕਿਉਂਕਿ ਮੋਹਣਾ ਕਹਿੰਦਾ ਕਿ ਮੈਂ ਕਿਸੇ ਤੋਂ ਉੱਦਾਂ ਹੈਲਪ ਨਹੀਂ ਲੈਣੀ, ਮੈਨੂੰ ਕੰਮ ਦਿੱਤਾ ਜਾਵੇ ਕਿ ਮੈਂ ਪੱਕੇ ਤੌਰ ਤੇ ਜਾਂ ਜਿਹੜਾ ਕਿ ਮੈਂ ਕਬੱਡੀ ਦੇ ਵਿੱਚੋਂ ਕੋਈ ਰੋਜ਼ਗਾਰ ਲੱਗ ਸਕਾਂ ਜਾਂ ਮੇਰੇ ਬੱਚੇ ਨੂੰ, ਜਿਹੜਾ ਮੇਰਾ ਬੱਚਾ ਆ, ਉਸ ਨੂੰ ਨੌਕਰੀ ਦਿੱਤੀ ਜਾਵੇ। ਹੁਣ ਦੇਖਣਾ ਹੋਵੇਗਾ ਕਿ ਜਿਹੜੀ ਦੁਨੀਆ ਹੈ ਕਬੱਡੀ ਪ੍ਰਮੋਟਰਾਂ ਦੇ ਨਾਲ ਭਰੀ ਪਈ ਹੈ, ਤਾਂ ਕੌਣ ਮੋਹਣੇ ਦੀ ਬਾਂਹ ਫੜਦਾ ਹੈ।